ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਸ਼ਨਦੀਪ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਪਸ਼ੂ ਵਿਖਾਉਣੇ ਆ। ਦੋਵੇਂ ਸੂਈਆਂ ਸਵਾਈਆਂ ਵਾ, ਦੋਵੇਂ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ। ਬਾਕੀ ਇੱਥੇ ਆ ਕੇ ਆਪਣੀ ਚੁਆਈ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਵੇਚ ਲਈਆਂ ਉਹਦੇ ਵਾਲੀਆਂ ਫਿਰ?
ਵੇਚ ਲੀਆਂ ਚਾਰ, ਮੁੜ ਕੇ ਫੇਰ ਉਹ ਲੈ ਗਿਆ ਜਤਿੰਦਰ ਵੀਰ।
ਅੱਛਾ, ਠੀਕ ਆ।
ਕੱਲ।
ਅੱਛਾ, ਉਹਨਾਂ ਨੇ
ਤਿੰਨ ਵੀ ਉਦੋਂ ਉਹਨਾਂ ਨੇ ਖੜੀਆਂ ਸੀ ਤੇ ਚਾਰ ਫੇਰ ਲੈ ਗਏ ਜੀ ਕੱਲ। ਉਦਾਂ ਆਪਾਂ ਕੱਲ ਅੱਜ ਵੀਡੀਓ ਉਹਨਾਂ ਦੀ ਪਾਉਣੀ, ਫੇਰ ਅੱਜ ਤਿੰਨ ਲਈਆਂ, ਇੱਕ ਬੱਚਾ ਚੁੱਕ ਗਿਆ ਜੀ।
ਠੀਕ ਹੈ, ਮਤਲਬ ਦੋ ਕੁ ਦਿਨਾਂ 'ਚ ਸੱਤ ਮੱਝਾਂ ਲੈ ਗਏ ਤੁਹਾਡੇ ਕੋਲ।
ਆ ਸੱਤ ਲੈ ਗਏ ਜੀ।
ਠੀਕ ਹੈ ਜੀ। ਤੇ ਚਲੋ ਫਿਰ ਨਾਮ ਦੱਸ ਦੇ ਕਰੀ ਆਪਣਾ।
ਰੋਸ਼ਨਦੀਪ ਸਿੰਘ ਵੀਰ ਜੀ ਆਪਣਾ ਨਾਂ ਜੇ, ਪਿੰਡ ਸੁਲਤਾਨਵਿੰਡ ਜੇ, ਪੱਤੀ ਮਨਸੂਰ ਜੀ ਘਰ ਜੇ ਆਪਣਾ।
ਠੀਕ ਹੈ ਜੀ।
ਹਾਂਜੀ, ਬਾਬਾ ਨੋਹਰ ਸਿੰਘ ਦੀ ਸਮਾਧ ਵੀ ਲਾਗੇ ਪੈਂਦੀ ਜੀ ਆਪਾਂ ਨੂੰ 1.5 ਕਿਲੋਮੀਟਰ।
ਠੀਕ ਹੈ।
ਟਾਹਲਾ ਸਾਹਿਬ ਵੀ, ਸ਼ਹੀਦਾਂ ਸਾਹਿਬ ਵੀ, ਦਰਬਾਰ ਸਾਹਿਬ ਵੀ ਨੇੜੇ ਹੀ ਗੁਰਦੁਆਰੇ ਆ। ਤੇ ਸਭ ਤੋਂ ਵਧੀਆ ਜੇ ਕਿਸੇ ਨੂੰ ਨਹੀਂ ਪਤਾ, ਗੋਲਡਨ ਗੇਟ ਤੋਂ 1.5 ਕਿਲੋਮੀਟਰ ਅੰਦਰ ਨੂੰ ਘਰ ਹੈ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
7717211839 ਨੰਬਰ ਜੀ ਆਪਣਾ।
ਠੀਕ ਹੈ ਜੀ।
ਹਾਂਜੀ।
ਚਲੋ ਪਹਿਲਾਂ ਉਹ ਵਾਲੀ ਝੋਟੀ ਤੋਂ ਸ਼ੁਰੂਆਤ ਕਰ ਲਈਏ।
ਹਾਂਜੀ।
ਬਾਕੀ ਟਾਈਮ ਥੋੜਾ ਸ਼ਾਮ ਦਾ ਹੀ ਹੋ ਗਿਆ ਵਾ।
ਹਾਂਜੀ, ਅੱਜ
ਖੋਲੋ, ਤੋਰ ਦਈਏ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ ਉਤਰਾ?
ਤੋਰ ਦੇ ਇਹਨੂੰ ਵੀਰ ਜੀ 10 ਦਿਨ ਹੋ ਗਏ ਝੋਟੀ ਸੂਈ ਨੂੰ।
10 ਦਿਨ ਹੋ ਗਏ ਆ।
ਹਾਂਜੀ, ਪੂਰੇ।
ਤੇ ਦੁੱਧ?
ਦੁੱਧ ਵੀਰ ਜੀ 8 ਕਿਲੋ ਹੁਣ ਤਿਆਰ ਜੇ।
ਅੱਛਾ,
ਦੁੱਧ 10 11 ਕਿਲੋ ਦੇਈ ਜਾਊਗੀ ਚੰਗੀ ਸੰਭਾਲ ਤੇ।
8 ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ,
ਹਾਂਜੀ, 8 9 ਕਿਲੋ ਦੁੱਧ ਠੰਡਾ ਤਿਆਰ
ਤੇ 10 ਕੁ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਦੁੱਧ ਜਿਹੜਾ ਚਵਾਈ ਜਾਊਗੀ। ਲੈ ਜਾਓ ਅੱਗੇ, ਘੁਮਾ ਲਿਆ ਵੀਰ ਜੀ।
ਹਾਂ ਮੜੀ ਸਿੱਧੀ ਤੋਰ ਦੇ ਵੀਰ।
ਤੋਰ ਦੋ, ਸਿੱਧੀ ਤੋਰ ਦੋ ਅੱਗੇ। ਆਹ ਦੇਖ ਸਕਦੇ, ਬਾਕੀ ਥੱਲਿਆਂ ਥੱਲਿਆਂ ਚੰਗੀ ਆ।
ਬਾਕੀ ਥਣ ਥੁਣ ਬਹੁਤ ਸਾਫ ਲੱਗਾ।
ਆ ਜਾਓ, ਲੈ ਆਓ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ।
ਠੀਕ ਹੀ ਆ।
ਆਹ ਦੇਖ ਸਕਦੇ ਜੇ ਥੱਲਿਆਂ,
ਆਹੋ, ਕੋਈ ਗਲਤ ਨਹੀਂ ਹੈਗੀ।
ਤੇ ਬਾਕੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ, ਉਹ ਦੇਖ ਸਕਦੇ ਜੇ।
ਹੈ
ਹਵਾਨੇ ਦੀ ਬਣਤਰ ਜਿਹੜੀ ਚੰਗੀ ਆ, ਚੰਗੇ ਗੈਪ ਤੇ ਥਣ ਆ। ਇੱਕ ਵਾਰੀ ਕਰਿਆ ਵੀਰ ਜੀ ਪਿੱਛੋਂ ਇੱਧਰ ਨੂੰ ਚੰਗੀ ਤਰ੍ਹਾਂ ਦਿਖਾ ਦਈਏ।
ਬਹੁਤ।
ਬਾਕੀ ਉਹ ਤਰ੍ਹਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ।
ਹਾਂਜੀ, ਸਾਂਭਣ ਵਾਲੀ ਵੀਰ ਜੀ ਮੱਝ। ਵੰਡ ਵੁੰਡ ਕੋਈ ਚੰਗਾ ਪਊਗਾ ਦੁੱਧ ਮਲਪੀ ਆਪਾਂ ਪੱਠੇ ਪੁੱਠੇ ਚੰਗੇ।
ਹਾਂਜੀ, ਢਾਂਚਾ ਚੰਗਾ ਵਾ ਜਿਹੜਾ।
ਹਾਂ
ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਜੇ?
ਚਲੋ ਹੁਣ ਬਾਹਰ ਜਾਈਦਾ, ਆਂਦੇ ਗਰਮੀ ਆ, ਹੋਰ ਮਹੀਨੇ ਨੂੰ ਤੇਜ਼ੀ ਹੋ ਜਾਣੀ ਕੰਮ, ਇਦਾਂ ਕਹਿ ਦਿੰਦੇ। ਜਦੋਂ ਆਪਾਂ ਇੱਥੇ ਵੇਚੀਦੀ ਆ ਤਾਂ ਮੰਦਾ ਕਹਿ ਦਿੰਦੇ ਜੀ।
ਅੱਛਾ।
ਹਾਂਜੀ, ਕਰ ਲਈ 80,000, ਪਰ ਆਪਾਂ ਫੇਰ ਵੀ 5-7 ਹਜ਼ਾਰ ਡਾਊਨ ਹੀ ਦੇਣੀ ਮੈਂ।
75 ਦੀ ਦੇ ਦਈਏ?
ਚਲੋ ਦੇ ਦਿਓ ਇਹਦੇ ਵਿੱਚ ਜੀ।
ਕਰ ਦਈਏ ਮਾਣ ਤਾਨ ਹੋਰ?
ਨਹੀਂ, ਹੁਣ ਨਹੀਂ ਹੋਣਾ।
ਮੌਕੇ ਤੇ ਕਰ ਦਿਓ ਫਿਰ।
ਮੌਕੇ ਤੇ ਕਰਦਾ।
ਕੋਈ ਵੀਰ ਫੋਨ ਲਾਵੇ ਇੱਕ ਵਾਰੀ ਹਨਾ, ਮੌਕੇ ਤੇ ਹੋ ਜਾਊਗਾ।
ਹਾਂਜੀ, ਛੋੜ ਛੱਪਾ ਆ ਜਾਊਗਾ।
ਠੀਕ ਆ। ਬਾਕੀ ਇਹ ਆ ਵੀ ਬਣਤਰ ਚੰਗੀ ਆ ਥੱਲੇ।
ਹਾਂਜੀ, ਜੋੜੇ ਤੇ ਆਫਰ ਲਾ ਦਾਂਗੇ ਆਪਾਂ ਫੇਰ ਵੀ ਇੱਕ ਛੋਟੀ ਜੀ।
ਜੋੜਾ ਕੋਈ ਨਹੀਂ, ਜੋੜੇ ਤੇ ਕਹਿੰਦੇ ਕਰ ਦਿੰਦੇ ਆ, ਜੋੜਾ ਕੋਈ ਵੇਖੇ।
ਹਾਂਜੀ ਹਾਂਜੀ ਹਾਂਜੀ।
ਉਹ ਬੱਚਾ ਜੇ ਦਾ। ਤੇ ਹੁਣ ਇੱਕ ਆ ਨੀਲੀ ਦੀ ਮੱਝ ਹੈਗੀ।
ਇਹ ਨੀਲੀ ਦੀ ਮੱਝ ਜੇ ਮੀਣੀ ਲਾ ਲਓ, ਸਿੰਘ ਥੱਲੇ ਨੂੰ।
ਮੀਨੀ ਪੂਰੀ ਨਹੀਂ ਆਪਾਂ ਕਹਿ ਸਕਦੇ, ਥੋੜੀ ਪਛਾਣ ਮੋੜੇ ਨੇ।
ਹਾਂਜੀ, ਪੂਰੀ ਨੇ ਢਲ। ਹਾਂਜੀ,
ਤੇ ਆ ਮਗਰ ਕੱਟਾ ਕੱਟੀ ਜੇ?
ਇਹ ਵੀਰ ਜੀ ਕੱਟੀ ਹੁੰਦੀ ਫਿਰ ਤੇ ਨਜ਼ਾਰਾ, ਹੁਣ ਕੱਟਾ ਜੇ, ਕੱਟਾ ਵੀ ਪਰ ਬੜਾ ਮਹਿੰਗਾ ਵਿਕਦਾ, ਤੁਹਾਨੂੰ ਪਤਾ ਨੀਲੀ ਦਾ ਪੂਰਾ ਵੀ।
ਹਾਂਜੀ, ਕੱਟਾ ਵੀ ਮਗਰ ਇਹ ਆ ਵੀ ਸਾਂਭਿਆ ਬੜਾ ਕਿਸੇ ਨੇ, ਪਾਲਿਆ ਵਾ ਪੂਰਾ।
ਉਹਨਾਂ ਨੇ ਸਾਨੂੰ ਤਰੀਕ ਵਾਈ, ਪੂਰੇ 2 ਮਹੀਨੇ ਦਾ ਕੱਟਾ ਜੀ।
ਅੱਛਾ,
ਹਾਂਜੀ, ਅਸੀਂ ਸਗੋਂ ਜ਼ਿਆਦਾ ਉਹਨਾਂ ਨੂੰ ਕਹਿੰਦੇ ਆਂਦੇ ਨਹੀਂ, ਅਸੀਂ ਮਤਲਬ ਵੀ ਦੁੱਧ ਸਿਰਫ 2 ਕਿਲੋ ਸਵੇਰੇ ਤੇ 2 ਕਿਲੋ ਸ਼ਾਮੀ ਚੋਂਦੇ, ਬਾਕੀ ਕੱਟਾ ਹੀ ਪੀਂਦਾ।
ਠੀਕ ਆ।
ਹਾਂਜੀ ਹਾਂਜੀ, ਦੁੱਧ ਨਾਲ ਸ਼ਹਿਰੋਂ ਲਈ ਸੀ ਇਹ ਮੱਝ।
ਕੱਟਾ ਪੂਰਾ ਦੁੱਧ ਨਾਲ ਪਾਲਿਆ ਹਨਾ ਉਹਨਾਂ ਨੇ। ਤੇ ਇੱਕ ਵਾਰੀ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਹਾਂਜੀ, ਬਾਕੀ ਕਿਸੇ ਨੇ ਬੱਚੇ ਬੁੱਚੇ ਮੱਝ ਤੋਂ ਲੈਣੇ ਹੋਣ, ਵੇਖੋ ਕਿੱਦਾਂ ਵਧੀਆ ਬੱਚਾ ਪਾਇਆ ਜੀ।
ਹਾਂਜੀ, ਬੱਚੇ ਸੋਹਣੇ ਪਾਉਂਦੀ ਉਸ ਤਰ੍ਹਾਂ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਉਤਰਾ ਹੁਣ?
ਇਹਦਾ ਵੀਰ ਜੀ ਹੁਣ 8 ਕਿਲੋ ਦੁੱਧ ਠੰਡਾ ਤਿਆਰ ਆ, ਐਵੇਂ 9-10 ਕਿਲੋ ਭਾਂਡਾ ਵੇਖ ਕੇ ਕਹੀਏ ਉਹ ਕੰਮ ਨਹੀਂ ਹੈਗਾ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ,
ਆ ਜਾਓ, ਲੈ ਆਓ ਜੀ। ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਵਾ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਹੈ।
ਥਣ ਬਹੁਤ ਸਫਾਈ ਵਾਲਾ ਲੱਗਾ ਕੱਲਾ।
ਬਾਕੀ ਥੱਲਿਓਂ ਚੰਗੀ ਬਣੀ ਆ। ਉਧਰ ਨੂੰ ਕਰੇ ਵਧੀਆ ਕਰੀ, ਚੰਗੀ ਤਰ੍ਹਾਂ ਦਿਖਾ ਦਈਏ। ਆਹ ਦੇਖ ਸਕਦੇ ਜੀ। ਤੇ ਉਸ ਤਰ੍ਹਾਂ ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚੰਗੀ ਆ।
ਹਾਂਜੀ, ਬਾਕੀ ਮਗਰ ਕੱਟਾ ਬਹੁਤ ਚੰਗਾ ਜੀ, ਜੇ ਸਾਲ ਸਾਲ ਸਾਂਭ ਲਿਆ ਸਰ।
ਤੇ ਕੱਟਾ ਮਗਰ ਇਹ ਆ ਵੀ ਕੱਟਾ ਵੀ ਚੰਗੇ ਰੁਪਈਆਂ ਦਾ ਵਾ।
ਹਾਂਜੀ, ਚੰਗੇ ਰੁਪਈਆ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਦੇ ਦਈਏ 72,000 ਦੀ,
ਨਹੀਂ, 72 ਦੀ ਨਹੀਂ ਜਾਣੀ ਇਹ, ਆਪ ਹੀ ਕਰ ਦੋਗੇ।
ਤੇ 70,000 ਦੀ ਪੂਰੀ ਦੇ ਦਾਂਗੇ।
ਜੋੜਾ ਹੀ ਦਈਏ ਕਿਸੇ ਹਿਸਾਬ ਤਰੀਕੇ ਨਾਲ।
ਜੋੜਾ 140 ਦਾ ਦੇ ਦਾਂਗੇ,
ਅੱਛਾ, 70 70 ਦੇ ਹਿਸਾਬ ਨਾਲ।
70 70 ਦਾ।
ਠੀਕ ਆ।
ਜੋੜਾ ਹੀ।
ਕੱਲੀ ਨਹੀਂ ਜੇ ਦੇਣੀ, ਜੇ ਜੋੜਾ ਕੋਈ ਲਊਗਾ ਫੇਰ।
ਅੱਛਾ।
ਕੱਲੀ ਉਹ 75 ਚੋਂ 500 ਛੋੜ ਜੇ, ਹੋਰ ਨਹੀਂ ਜੋ ਚੋਂ ਮਾਨਤਾ ਹੋਣਾ।
ਅੱਛਾ।
ਇਹ ਚੋਂ 1000 ਛੋੜ ਜੇ 70।
ਠੀਕ ਹੈ ਜੀ।
ਹਾਂਜੀ।
ਤੇ
ਜੇ ਜੋੜਾ ਕੋਈ ਲੈ ਲੇ ਚਲੋ ਫੇਰ ਆਪਾਂ 140 ਦਾ ਦੇ ਦਾਂ।
ਬਾਕੀ ਇਹ ਆ ਵੀ ਕੋਈ ਵੀਰ ਆਪਣੀ ਚਲੋ ਤਸੱਲੀ ਕਰਕੇ।
ਜੇ ਕਿਸੇ ਨੇ ਕੱਟਾ ਸੌਦਾ ਕਰਕੇ ਛੱਡਣਾ ਹੋਵੇ ਨਾ, ਤੇ 5000 ਦਾ ਕੱਟਾ ਰੱਖ ਲਾਂਗੇ ਆਪਾਂ।
ਹਾਂਜੀ,
ਉਦਾਂ ਤੇ ਚਲੋ 10,000 ਦਾ ਵੀ ਥੋੜਾ ਵਾ, ਆਪਾਂ ਚਲੋ 5000 ਦਾ ਰੱਖ ਲਾਂਗੇ।
ਅੱਛਾ। ਠੀਕ, 5000 ਦਾ ਕੱਟਾ ਤੁਸੀਂ ਰੱਖ ਲਓਗੇ ਆਪ।
ਕੱਟਾ ਰੱਖ। ਹਾਂਜੀ।
ਕੱਟਾ ਮਗਰ ਇਹ ਆ ਵੀ ਸਾਂਭੇ ਚੰਗਾ ਵਾ, ਚੰਗੇ ਟੀਕੇ ਦਾ ਕੱਟਾ ਵਾ।
ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਫੇਰ ਹੀ ਪਸ਼ੂ ਖਰੀਦੋ ਜੀ।